ਅੱਜ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਸਤਿਗੁਰੂ ਜੀ ਸਮਝਾਉਂਦੇ ਨੇ। ਹੁਣ ਸੁਣਿਓ, ਇੰਨਾ ਕੁਝ ਪ੍ਰਾਪਤ ਕਰਕੇ ਕੋਈ ਸੱਤਰ ਅੱਸੀ ਸਾਲ ਦੀ ਉਮਰ ਨਹੀਂ, ਬਾਬਾ ਜੀ ਕਹਿੰਦੇ ਨੇ ਜੁਗਾਂ ਜੁਗਾਂਤਰਾਂ ਦੀ ਉਮਰ ਵੀ ਬੰਦੇ ਨੂੰ ਮਿਲ ਜਾਵੇ, ਜੇ ਰੱਬ ਚੇਤੇ ਨਹੀਂ ਆਉਂਦਾ, ਰੱਬ ਦੀ ਨਜ਼ਰ ਦੇ ਵਿੱਚ ਨਹੀਂ ਆਉਂਦਾ, ਤੇਰੀ ਉਮਰ ਕਿਸੇ ਵੀ ਕੰਮ ਦੀ ਨਹੀਂ ਹੈ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਜੇ ਜੁਗ ਚਾਰੇ ਆਰਜਾ, ਜੇ ਜੁਗ ਚਾਰੇ, ਜੇ ਹੋ ਜਾਵੇ ਜੁਗ, ਆਪਾਂ ਚਾਰ ਜੁਗਾਂ ਦੀ ਗੱਲ ਕਰਦੇ ਹਾਂ ਜੀ। ਬਾਬਾ ਜੀ ਕਹਿੰਦੇ ਨੇ ਚਾਰ ਯੁੱਗ ਹੋ ਜਾਵੇ, ਕੀ ਹੋ ਜਾਵੇ ਜੀ? ਆਰਜ਼ਾ, ਆਰਜ਼ਾ ਕਹਿੰਦੇ ਨੇ ਉਮਰ ਨੂੰ। ਜਾਂ ਇੰਜ ਕਹਿ ਲਈਏ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਜੇ ਬੰਦਿਆ ਤੇਰੀ ਉਮਰ ਚਾਰ ਯੁੱਗਾਂ ਜਿੰਨੀ ਹੋ ਜਾਵੇ, ਸਤਯੁਗ, ਦੁਆਪੁਰ, ਤ੍ਰੇਤਾ, ਕਲਯੁਗ, ਚਾਰ ਯੁੱਗ ਜਿੰਨੀ ਤੇਰੀ ਉਮਰ ਹੋ ਜਾਵੇ, ਤੂੰ ਅੱਗੇ ਸਾਧਨਾ ਕਰਕੇ ਪ੍ਰਾਣਾਯਾਮ ਕਰਕੇ ਇੰਨੀ ਉਮਰ ਵਧਾ ਲਵੇ, ਬਾਬਾ ਜੀ ਕਹਿੰਦੇ ਹੋਰ ਦਸੂਣੀ ਹੋਏ, ਹੋਰ ਦਸ ਗੁਣਾ ਵੱਧ। ਚਾਰ ਤੇ ਹੈ ਹੀ ਹੈ, ਚਾਰ ਬਾਬਾ ਜੀ ਨੇ ਚਾਰ ਵਰਤਿਆ, ਚਾਰ ਜੇ ਜੁਗ ਚਾਰੇ ਆਰਜਾ, ਬਾਬਾ ਜੀ ਕਹਿੰਦੇ ਨੇ ਹੋਰ ਦਸ ਗੁਣਾ ਵੱਧ ਜਾਵੇ ਤੇਰੀ ਉਮਰ, ਭਾਵ ਤੇਰੀ ਚਾਲੀ ਯੁੱਗ ਉਮਰ ਹੋ ਜਾਵੇ। ਹੁਣ ਚਾਰ ਯੁੱਗ ਨਹੀਂ, ਬਾਬਾ ਜੀ ਨੇ ਇਸ ਤੋਂ ਵੀ ਅੱਗੇ ਦੀ ਗੱਲ ਕਹੀ, ਕਹਿੰਦੇ ਹੋਰ ਦਸੂਣੀ ਹੋਏ, ਦਸ ਗੁਣਾ ਹੋਰ ਜ਼ਿਆਦਾ ਹੋ ਜਾਵੇ, ਭਾਵ ਚਾਲੀ ਯੁੱਗ ਤੇਰੀ ਉਮਰ ਹੋ ਜਾਏ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਅੱਗੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਨਵਾਂ ਖੰਡਾਂ ਵਿੱਚ ਜਾਣੀਐ, ਨਵ ਖੰਡ ਧਰਤੀ ਦੇ ਮੰਨੇ ਜਾਂਦੇ ਹਨ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਤੇਰੀ ਦਸ ਗੁਣਾ ਉਮਰ ਵੱਡੀ ਹੋ ਜਾਵੇ, ਨਵਾਂ ਖੰਡਾਂ ਦੇ ਵਿੱਚ ਤੇਰਾ ਨਾਮ ਹੋਵੇ, ਭਾਵ ਸਾਰੀ ਧਰਤੀ ਤੇਰੇ ਤੋਂ ਜਾਣੂ ਹੋਵੇ, ਤੈਨੂੰ ਜਾਣਦੀ ਹੋਵੇ, ਸਾਰੀ ਧਰਤੀ ਤੈਨੂੰ ਜਾਣਦੀ ਹੋਵੇ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਬਾਬਾ ਜੀ ਕਹਿੰਦੇ ਨੇ ਤੇਰੀ ਇੰਨੀ ਸਾਧਨਾ ਹੋਵੇ, ਇੰਨੀ ਕਮਾਈ ਹੋਵੇ, ਤੇਰੇ ਮਗਰ ਮਗਰ ਤੇਰੇ ਪਿੱਛੇ ਪਿੱਛੇ ਸਾਰੇ ਤੁਰਦੇ ਹੋਣ, ਸਾਰੇ ਤੇਰੇ ਪਿੱਛੇ ਤੁਰਦੇ ਹੋਣ, ਤੇਰਾ ਇੰਤਜ਼ਾਰ ਕਰਦੇ ਹੋਣ, ਕਦੋਂ ਤੂੰ ਆਏਗਾ। ਪੂਰੀ ਪੂਰੀ ਰਾਤ ਜਿਹੜਾ ਸੜਕਾਂ ਤੇ ਖਲੋ ਕੇ ਤੇਰਾ ਇੰਤਜ਼ਾਰ ਕਰਦੇ ਹੋਣ, ਤੈਨੂੰ ਮਿਲਣ ਵਾਸਤੇ ਟਾਈਮ ਮੰਗਦੇ ਹੋਣ, ਟਾਈਮ ਮਿਲ ਜਾਵੇ। ਬਾਬਾ ਜੀ ਕਹਿੰਦੇ ਨੇ ਨਾਲ ਚੱਲੇ ਸਭ ਕੁਝ, ਸਭ ਕੁਝ ਪਿੱਛੇ ਚੱਲਦਾ ਹੋਵੇ। ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚੰਗਾ ਨਾਉ ਰਖਾਏ ਕੈ, ਚੰਗਾ ਨਾਉ ਰਖਾਏ ਕੈ, ਤੇਰਾ ਨਾਮ ਇੰਨਾ ਚੰਗਾ ਹੋਵੇ, ਸੰਸਾਰ ਦੇ ਵਿੱਚ ਤੇਰੇ ਵਿੱਚ ਇੰਨੇ ਚੰਗੇ ਗੁਣ ਹੋਣ, ਦੁਨੀਆ ਦੇ ਵਿੱਚ ਕੋਈ ਵੀ ਤੇਰੀ ਨਿੰਦਿਆ ਨਾ ਕਰੇ, ਕੋਈ ਵੀ ਤੇਰੀ ਵਡਿਆਈ ਨਾ ਕਰੇ, ਸਾਰੇ ਤੇਰੀ ਵਡਿਆਈ ਕਰਨ, ਚੰਗਾ ਤੈਨੂੰ ਆਖਣ, ਚੰਗਾ ਕਹਿ ਕਹਿ ਕੇ ਤੇਰੀ ਵਡਿਆਈ ਕਰਨ। ਜਸ ਕੀਰਤ ਜਗ ਲੈ, ਸੰਸਾਰ ਦੇ ਵਿੱਚ ਤੇਰਾ ਜਸ ਹੋਵੇ, ਤੇਰੀ ਕੀਰਤੀ ਹੋਵੇ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੰਨਾ ਕੁਛ ਪ੍ਰਾਪਤ ਕਰ ਲਿਆ, ਇੰਨਾ ਕੁਛ ਮਿਲ ਗਿਆ, ਪਰ ਕਿਸ ਚੀਜ਼ ਤੋਂ ਵਿਰਵਾ ਰਹਿ ਗਿਆ, ਕਿਸ ਚੀਜ਼ ਤੋਂ ਖਾਲੀ ਰਹਿ ਗਿਆ? ਗੁਰੂ ਨਾਨਕ ਬਾਬਾ ਜੀ ਸਮਝਾਉਂਦੇ ਨੇ, ਜੇ ਤਿਸ ਨਦਰ ਨਾ ਆਵਈ। ਯਾਦ ਰੱਖਣਾ, ਉਮਰਾਂ ਵਧਾ ਲਈਆਂ, ਨਵਾਂ ਖੰਡਾਂ ਦਾ ਰਾਜ ਕਮਾ ਲਿਆ, ਸਾਰੀ ਧਰਤੀ ਤੇ ਹੁਕਮ ਚੱਲਦਾ ਹੈ, ਲੋਕੀ ਤੇਰੇ ਪਿੱਛੇ ਮਗਰ ਮਗਰ ਤੁਰਦੇ ਨੇ, ਸਭ ਕੁਝ ਤੇ ਪ੍ਰਾਪਤ ਕਰ ਲਿਆ, ਪਰ ਪਰਮੇਸ਼ਰ ਦੀ ਨਜ਼ਰ ਦੇ ਵਿੱਚ ਨਹੀਂ ਤੂੰ ਆਇਆ। ਇੰਨਾ ਕੁਝ ਪ੍ਰਾਪਤ ਕਰ ਲਿਆ, ਚਾਰ ਤੋਂ ਦਸ ਗੁਣਾ ਚਾਲੀ ਯੁੱਗ ਉਮਰ ਹੋ ਗਈ, ਨਵਾਂ ਖੰਡਾਂ ਦਾ ਰਾਜ ਤੈਨੂੰ ਮਿਲ ਗਿਆ, ਸਾਰੀ ਧਰਤੀ ਤੇ ਤੇਰਾ ਹੁਕਮ ਚੱਲਦਾ ਹੈ, ਸਾਰੀ ਦੁਨੀਆ ਤੇਰੇ ਮਗਰ ਮਗਰ ਚੱਲਦੀ ਹੈ, ਕੋਈ ਵੀ ਮਾੜਾ ਤੇਰੇ ਬਾਰੇ ਨਹੀਂ ਬੋਲਦਾ, ਸਾਰੇ ਚੰਗਾ ਚੰਗਾ ਕਹਿ ਕੇ ਵਡਿਆਉਂਦੇ ਨੇ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇੰਨਾ ਕੁਛ ਪ੍ਰਾਪਤ ਤੇ ਕਰ ਲਿਆ, ਪਰ ਪਰਮੇਸ਼ਰ ਵਾਹਿਗੁਰੂ ਜੀ ਦੀ ਨਜ਼ਰ ਦੇ ਵਿੱਚ ਨਹੀਂ ਆਇਆ, ਕਿਉਂਕਿ ਸਾਰਾ ਕੁਝ ਜਿਹੜਾ ਹੈ ਰੱਬ ਦੀ ਨਜ਼ਰ ਦੇ ਵਿੱਚ ਚੱਲਦਾ ਹੈ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਈਂਦਾ, ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਘਣੇਰੀ। ਸਾਰੇ ਉਸ ਦੀ ਨਜ਼ਰ ਦੇ ਵਿੱਚ ਨੇ। ਕਹਿੰਦੇ ਨੇ ਤੂੰ ਕਿਰਪਾ ਦੀ ਨਜ਼ਰ ਦੇ ਵਿੱਚ ਨਹੀਂ ਆਇਆ। ਪਰ ਨਾਲ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵਾਤ ਨਾ ਪੁੱਛੈ ਕੋਏ, ਵਾਤ ਨਾ ਪੁੱਛੈ ਕੇ। ਕਹਿੰਦੇ ਸਾਰੇ ਮਗਰ ਤੁਰਦੇ ਹੋਣ, ਵਡਿਆਈਆਂ ਕਰਦੇ ਹੋਣ, ਚੰਗਿਆਈਆਂ ਕਰਦੇ ਹੋਣ, ਸੱਜਣਾ ਜਦੋਂ ਰੱਬ ਦੇ ਘਰ ਜਾਏਗਾ ਤੇਰੀ ਕਿਸੇ ਨੇ ਵੀ ਬਾਤ ਨਹੀਂ ਜੇ ਪੁੱਛਣੀ। ਤੂੰ ਕਿੰਨਾ ਵੱਡਾ ਬੰਦਾ ਸੀ, ਕਿੰਨੇ ਤੇਰੇ ਮਗਰ ਤੁਰਦੇ ਸੀ, ਕਿੰਨੀ ਵੱਡੀ ਤੇਰੀ ਉਮਰ ਸੀ। ਗੁਰੂ ਨਾਨਕ ਬਾਬਾ ਜੀ ਕਹਿੰਦੇ ਕਿਸੇ ਨੇ ਵੀ ਤੇਰੀ ਬਾਤ ਨਹੀਂ ਪੁੱਛਣੀ, ਕਿਉਂਕਿ ਤੂੰ ਪਰਮੇਸ਼ਰ ਦੀ ਕਿਰਪਾ ਦੀ ਨਜ਼ਰ ਦੇ ਵਿੱਚ ਨਹੀਂ ਆਇਆ। ਅੱਗੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਫਿਰ ਕੀ ਹੋਏਗਾ, ਨਜ਼ਰ ਦੇ ਵਿੱਚ ਨਹੀਂ ਆਇਆ। ਬਾਬਾ ਜੀ ਕਹਿੰਦੇ ਕੀਟਾ ਅੰਦਰ ਕੀਟ ਕਰ, ਕਹਿੰਦੇ ਕੀੜਿਆਂ ਦੇ ਵਿੱਚੋਂ ਜਿਹੜਾ ਨੀਚ ਕੀੜਾ ਹੁੰਦਾ ਏ, ਜਿਹੜਾ ਗੰਦਗੀ ਦਾ ਕੀੜਾ ਹੁੰਦਾ ਏ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੀਟਾਂ ਅੰਦਰ ਕੀਟ ਕਰ, ਜਿਹੜਾ ਗੰਦਗੀ ਦਾ ਵਿਸ਼ਈ ਕੀੜਾ ਹੁੰਦਾ ਏ, ਬਾਬਾ ਜੀ ਕਹਿੰਦੇ ਤੈਨੂੰ ਉਹ ਥਾਪਿਆ ਜਾਏਗਾ।
ਤੇ ਨਾਲ ਹੀ ਕਹਿੰਦੇ ਨੇ ਦੋਸ਼ੀ ਦੋਸ਼ ਧਰੇ, ਤੇਰੇ ਮੱਥੇ ਤੇ ਦੋਸ਼ ਮੜਿਆ ਜਾਏਗਾ। ਕਿਸ ਚੀਜ਼ ਦਾ? ਤੈਨੂੰ ਮਨੁੱਖਾ ਜੀਵਨ ਦਿੱਤਾ ਸੀ, ਇੰਨਾ ਕੁਛ ਕਰਨ ਤੋਂ ਬਾਅਦ, ਪ੍ਰਾਪਤ ਕਰਨ ਤੋਂ ਬਾਅਦ ਤੂੰ ਰੱਬ ਨੂੰ, ਵਾਹਿਗੁਰੂ ਨੂੰ ਭੁੱਲ ਗਿਆ। ਪਰਮੇਸ਼ਰ ਨੂੰ ਭੁੱਲਣ ਦਾ ਦੋਸ਼ ਤੇਰੇ ਮੱਥੇ ਤੇ ਲਾਇਆ ਜਾਏਗਾ। ਮਨੁੱਖਾ ਜੀਵਨ ਕਿਉਂ ਮਿਲਿਆ ਹੈ ਜੀ? ਮਨੁੱਖ ਜੀਵਨ ਆਪਾਂ ਤੇ ਇਸ ਵਾਸਤੇ ਸੋਚਦੇ ਹਾਂ, ਮਨੁੱਖਾ ਜੀਵਨ ਇਸ ਲਈ ਮਿਲਿਆ, ਖਾ ਲਿਆ, ਪੀ ਲਿਆ, ਹੰਢਾ ਲਿਆ, ਦਿਨੇ ਇੱਧਰ ਉੱਧਰ ਘੁੰਮ ਕੇ ਪਾਸ ਕਰ ਲਿਆ ਟਾਈਮ, ਰਾਤ ਨੂੰ ਸੋ ਕੇ ਕਰ ਲਿਆ। ਬਾਬਾ ਜੀ ਕਹਿੰਦੇ ਨੇ ਏਦਾਂ ਤਾਂ ਡੰਗਰ ਵੀ ਕਰਦੇ ਹਨ, ਤੇ ਤੇਰੇ ਵਿੱਚ ਤੇ ਡੰਗਰ ਦੇ ਵਿੱਚ ਫਿਰ ਫਰਕ ਕੀ ਹੋਇਆ? ਚਾਰਾ ਪਾ ਦੋ, ਪੱਠਾ ਪਾ ਦੋ ਉਹਨਾਂ ਨੂੰ, ਪੱਠੇ ਪਾ ਦੋ, ਖਾ ਲੈਣਗੇ, ਗੋਬਰ ਕਰ ਦੇਣਗੇ। ਤੇ ਤੇਰਾ ਤੇ ਫਿਰ ਉਸ ਦੇ ਵਿੱਚ ਕੀ ਫਰਕ ਹੋਇਆ? ਤੈਨੂੰ ਮਨੁੱਖਾ ਜੀਵਨ ਇਸ ਕਰਕੇ ਦਿੱਤਾ ਤਾਂ ਕਿ ਤੂੰ ਰੱਬ ਦੀ ਬੰਦਗੀ ਕਰ ਸਕੇ। ਆਖੋ ਸਤਨਾਮ। ਉਹਦੀ ਇਬਾਦਤ ਕਰੇ। ਤਾਈ ਬਾਬਾ ਜੀ ਨੇ ਲੱਖ ਚੌਰਾਸੀ ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ, ਵਡਿਆਈ ਤਾਂ ਦਿੱਤੀ ਏ, ਤੂੰ ਚੁਰਾਸੀ ਦਾ ਸਰਦਾਰ ਤਾਂ ਹੈ ਜੇ ਰੱਬ ਦੀ ਬੰਦਗੀ ਕਰਦਾ ਹੈ, ਇਬਾਦਤ ਕਰਦਾ ਹੈ, ਸਿਮਰਨ ਕਰਦਾ ਹੈ, ਅੰਮ੍ਰਿਤ ਵੇਲੇ ਜਾਗਦਾ ਹੈ, ਵਾਹਿਗੁਰੂ ਦੇ ਗੁਣ ਧਾਰਨ ਕਰਦਾ ਹੈ, ਨੇਕ ਕਰਮ ਕਰਦਾ ਹੈ, ਚੰਗੇ ਕਰਮ ਕਰਦਾ ਹੈ, ਤਾਂ ਤੂੰ ਚੁਰਾਸੀ ਦਾ ਸਰਦਾਰ ਹੈ। ਜੇ ਸਭ ਕੁਝ ਨਹੀਂ ਕਰਦਾ, ਬਾਬਾ ਜੀ ਕਹਿੰਦੇ ਨੇ ਪੇਟ ਭਰਿਓ ਪਸੂਆ ਜੋ ਸੋਇਓ, ਤੇਰੇ ਵਿੱਚ ਡੰਗਰ ਵਿੱਚ, ਤੇਰੇ ਵਿੱਚ ਤੇ ਪਸ਼ੂ ਵਿੱਚ ਕੋਈ ਅੰਤਰ ਨਹੀਂ। ਉਹ ਵੀ ਪੇਟ ਭਰ ਕੇ ਸੋ ਜਾਂਦਾ ਹੈ, ਤੂੰ ਵੀ ਪੇਟ ਭਰ ਕੇ ਸੋ ਜਾਂਦਾ ਹੈ। ਮਨੁੱਖ ਜੀਵਨ ਕਿਰਤ ਇਨਸਾਨ ਇਹਨਾਂ ਰੱਬ ਦੀ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚ ਇੰਨਾ ਖਚਕ ਹੋ ਗਿਆ, ਜਿਸ ਨੇ ਦਾਤਾਂ ਦਿੱਤੀਆਂ ਉਸ ਨੂੰ ਹੀ ਭੁੱਲ ਬੈਠਿਆ ਏ। ਉਹਦੇ ਲਈ, ਉਹਦਾ ਸਿਮਰਨ ਕਰਨ ਲਈ, ਉਹਦੀ ਬੰਦਗੀ ਕਰਨ ਲਈ, ਉਹਦਾ ਨਾਮ ਜਪਣ ਲਈ ਅੱਧਾ ਘੰਟਾ, ਇੱਕ ਘੰਟਾ ਵੀ ਬੰਦੇ ਕੋਲ ਨਹੀਂ। ਦੁਕਾਨਾਂ ਤੇ ਕਾਰੋਬਾਰਾਂ ਤੇ ਬੈਠਣ ਲਈ ਬੰਦੇ ਕੋਲ ਪੰਦਰਾਂ ਪੰਦਰਾਂ ਘੰਟੇ ਨੇ, ਬੰਦਾ ਉੱਧਰ ਬਹਿ ਜਾਂਦਾ ਹੈ, ਪਰ ਰੱਬ ਦੇ ਲਈ ਤੇ ਗੁਰਦੁਆਰੇ ਜਾਂ ਕੋਈ ਧਾਰਮਿਕ ਸਥਾਨ ਆਏ, ਗੇੜਾ ਜਾ ਮਾਰਿਆ, ਦਸ ਰੁਪਏ ਗੋਲਕ 'ਚ ਪਾਏ, ਚੱਕਰ ਮਾਰਿਆ, ਲਿਆ ਪ੍ਰਸਾਦ ਤੇ ਆਪਣੇ ਘਰ ਨੂੰ ਚਲੇ ਗਏ, ਬਣ ਗਈ ਗੱਲ, ਹੋ ਗਿਆ ਜੀ ਕੰਮ। ਇਹੀ ਹਾਲਾਤ ਬਣੇ ਨੇ। ਮੰਦਰ 'ਚ ਗਏ, ਦਾਨ ਪੇਟੀ 'ਚ ਪਾਇਆ, ਟੱਲ ਖੜਕਾਇਆ, ਇੱਧਰ ਨੂੰ ਘੁੰਮੇ ਤੇ ਚਲੋ ਲਿਆ ਪ੍ਰਸਾਦ ਤੇ ਆਪਣੇ ਘਰਾਂ ਨੂੰ ਚਲੇ ਗਏ। ਮੈਂ ਤੇ ਸੰਗਤ ਨੂੰ ਕਿਹਾ ਸੀ, ਇੱਥੇ ਖੜੇ ਹੋ ਕੇ ਜਦੋਂ ਆਉਂਦਾ ਏ, ਆਪਣੇ ਅੰਦਰ ਦੇ ਜੋ ਵੀ ਇਹਦੇ ਘਰ ਦੇ ਵਿੱਚ ਦੁੱਖ ਪਰੇਸ਼ਾਨੀਆਂ ਸਾਰੀ ਬਾਬਾ ਜੀ ਨੂੰ ਸੁਣਾਉਂਦਾ ਏ। ਬਾਬਾ ਜੀ ਮੇਰਾ ਆਹ ਵੀ ਕਰ ਦੋ, ਅਰਦਾਸ ਕਰਦਾ ਨਾ ਖੜਾ ਹੋ ਕੇ, ਮੈਨੂੰ ਇਹ ਕਰ ਦੋ, ਮੇਰੀ ਇਹ ਕਰ ਦੋ, ਮੇਰਾ ਆਹ ਸਵਾਰ ਦੋ, ਆਹ ਸਵਾਰ ਦੋ। ਦਸ ਮਿੰਟ ਸਾਰੀਆਂ ਗੱਲਾਂ ਸੁਣਾ ਦੇਵੇਗਾ ਆਪਣੀ ਜਿੰਨੀ ਵੀ ਅੰਦਰ ਦੀਆਂ। ਤੇ ਬਾਬਾ ਜੀ ਕਹਿੰਦੇ ਤੂੰ ਆਪਣੀ ਤੇ ਸੁਣਾ ਕੇ ਚੱਲਿਆ, ਹੁਣ ਮੇਰੀ ਵੀ ਤੇ ਸੁਣ ਲੈ ਕੁਛ। ਕਹਿੰਦੇ ਬਾਬਾ ਜੀ ਮੈਂ ਸੁਣਾਤੀ, ਮੈਨੂੰ ਤੁਹਾਡੀ ਸੁਣਨ ਦਾ ਕੋਈ ਟਾਈਮ ਨਹੀਂ ਹੈ ਮੇਰੇ ਕੋਲ। ਗੇੜਾ ਮਾਰੇਗਾ ਤੇ ਤੁਰ ਜਾਏਗਾ ਬਾਹਰ।
ਕਿਹਦੇ ਕੋਲ ਟਾਈਮ ਹੈ? ਮਨੁੱਖਾ ਜੀਵਨ, ਮਨੁੱਖ ਜੀਵਨ ਕਿਸ ਲਈ ਮਿਲਿਆ ਸੀ? ਕਹਿੰਦੇ ਨੇ ਕਿਰਤ ਇਸ ਕਰਕੇ ਮਿਲੀ ਸੀ ਤੂੰ ਸੰਸਾਰ ਦੇ ਵਿੱਚ ਵਿਚਰ ਸਕੇ, ਤੇਰੇ ਪਰਿਵਾਰ ਸਾਰਿਆਂ ਦਾ ਨਿਰਵਾਹ ਹੋਵੇ, ਪਰ ਕੱਲਾ ਕਿਰਤ ਦੇ ਵਿੱਚ ਖਚਤ ਹੋ ਕੇ ਰੱਬ ਨੂੰ ਭੁੱਲ ਜਾਣਾ ਇਹ ਜੀਵਨ ਨਹੀਂ। ਮਨੁੱਖ ਜੀਵਨ ਰੱਬ ਨੂੰ ਮਿਲਣ ਵਾਸਤੇ ਤੈਨੂੰ ਮਿਲਿਆ ਸੀ, ਉਹਦੇ ਘਰ ਦੇ ਵਿੱਚ ਪਹੁੰਚਣ ਵਾਸਤੇ ਮਿਲਿਆ ਸੀ ਤੈਨੂੰ। ਇਹ ਭਈ ਪ੍ਰਾਪਤ ਮਾਨੁਖ ਦੇਹੁਰੀਆ ਕਿਸ ਲਈ ਹੈ ਜੀ? ਇਹ ਸਵਾਲ ਹੈ ਪਹਿਲਾਂ। ਭਈ ਪ੍ਰਾਪਤ, ਅੱਗੇ ਕੀ ਹੈ?
ਗੋਬਿੰਦ ਮਿਲਨ ਕੀ।
ਇਹ ਜਵਾਬ ਹੈ। ਕਹਿੰਦੇ ਨੇ ਗੋਬਿੰਦ ਨੂੰ, ਪਰਮੇਸ਼ਰ ਵਾਹਿਗੁਰੂ ਨੂੰ ਮਿਲਣ ਵਾਸਤੇ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਕੁਝ ਸਮਾਂ ਗੁਰੂ ਦੇ ਲਈ, ਕੁਝ ਸਮਾਂ ਰੱਬ ਦੇ ਲਈ ਵੀ ਕੱਢੋ। ਪਤਾ ਨਹੀਂ ਕਦੋਂ ਹਵਾ ਨਿਕਲ ਜਾਣੀ, ਧਰਤੀ ਤੇ ਇੰਜ ਹੀ ਪਿਆ ਰਹਿ ਜਾਏਗਾ, ਫਿਰ ਸਾਰਾ ਕੁਝ ਜੋ ਕਮਾਇਆ ਇੱਥੇ ਦੇ ਇੱਥੇ ਹੀ ਰਹਿ ਜਾਣਾ ਹੈ, ਪਤਾ ਵੀ ਨਹੀਂ ਲੱਗਣਾ ਕੋਈ ਵੀ, ਕੋਈ ਪਤਾ ਨਹੀਂ ਲੱਗਣਾ। ਪਤਾ ਲੱਗਦਾ ਵੇਖਦਾ ਹੁਣੇ ਹੀ ਪਿਆ ਸੀ ਬੰਦਾ, ਜਦੋਂ ਆ ਕੇ ਬਾਪੂ ਨੂੰ ਉਠਾਇਆ ਜਾਂ ਪੁੱਤ ਨੂੰ ਉਠਾਇਆ, ਪਤਾ ਲੱਗਿਆ ਹੈ ਹੀ ਨਹੀਂ ਉੱਥੇ, ਹਵਾ ਨਿਕਲ ਗਈ। ਤਾਂ ਹੀ ਬਾਬਾ ਜੀ ਕਹਿੰਦੇ ਨੇ ਹਮ ਆਦਮੀ ਹਾਂ ਇੱਕ ਦਮੀ, ਅਸੀਂ ਦਮ ਦੇ ਆਦਮੀ ਹਾਂ, ਮੋਹਲਤ ਮੌਤ ਨਾ ਜਾਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਲ ਮਰਦਾਨਾ ਜੀ ਬਾਲਾ ਜੀ ਦੀ ਗੱਲ ਕਰਦੇ, ਪੁੱਛਦੇ ਨੇ ਬਾਬਾ ਜੀ ਮੌਤ ਕਿੰਨੇ ਨੇੜੇ? ਇੱਕ ਕਹਿੰਦਾ ਬਾਬਾ ਜੀ ਅੱਜ ਦਾ ਦਿਨ ਵੇਖਿਆ, ਕੱਲ ਦਾ ਵੇਖੀਏ ਨਾ ਵੇਖੀਏ। ਬਾਬਾ ਜੀ ਕਹਿੰਦੇ ਨਹੀਂ ਮਰਦਾਨਿਆ, ਮੌਤ ਇਸ ਤੋਂ ਵੀ ਨੇੜੇ। ਬਾਬਾ ਜੀ ਕਹਿੰਦੇ ਨੇ ਕਿੰਨੀ ਮੌਤ? ਉਹ ਕਹਿੰਦੇ ਨੇ ਸਵੇਰ ਵੇਖੀ, ਸ਼ਾਮ ਵੇਖੀ ਕਿ ਨਹੀਂ? ਗੁਰੂ ਨਾਨਕ ਬਾਬਾ ਜੀ ਕਹਿੰਦੇ ਨਹੀਂ, ਮੌਤ ਇਸ ਤੋਂ ਵੀ ਨੇੜੇ ਹੈ। ਹਮ ਆਦਮੀ ਹਾਂ ਇੱਕ ਦਮੀ, ਬਸ ਤੂੰ ਦਮ ਦਾ ਆਦਮੀ ਹੈ, ਦਮ ਚੱਲਦਾ ਹੈ ਤੇ ਤੂੰ ਬੰਦਾ ਹੈ। ਜਿਸ ਦਿਨ ਦਮ ਨਿਕਲ ਗਿਆ, ਮਿੱਟੀ ਦੀ ਢੇਰੀ, ਤੈਨੂੰ ਕੋਈ ਵੀ ਘਰ ਦੇ ਵਿੱਚ ਰੱਖਣ ਨੂੰ ਤਿਆਰ ਨਹੀਂ ਹੋਏਗਾ। ਦੋ ਚਾਰ ਘੰਟੇ ਵਿੱਚ ਤੈਨੂੰ ਚੁੱਕ ਕੇ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਚਲੇ ਜਾਣਗੇ। ਕਾਹਦਾ ਮਾਣ ਕਰਦਾ ਹੈ? ਕਿਸ ਚੀਜ਼ ਦਾ ਮਾਣ ਕਰਦਾ ਹੈ? ਬਾਬਾ ਜੀ ਉਹੀ ਸਮਝਾਉਂਦੇ ਨੇ, ਦੋਸ਼ ਤੈਨੂੰ ਮੰਨਿਆ ਜਾਏਗਾ, ਦੋਸ਼ੀ ਕਰਾਰ ਦਿੱਤਾ ਜਾਏਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਜੈਤਸਰੀ ਰਾਗ ਦੇ ਵਿੱਚ, ਉਹ ਕਹਿੰਦੇ ਨੇ ਬਸੰਤ ਸਵਰਗ ਲੋਕ ਹੈ। ਫਿਰ ਇਸੇ ਸ਼ਬਦ ਦੀ ਵਿਆਖਿਆ ਹੁੰਦੀ ਪਈ ਹੈ ਪੌੜੀ ਦੀ। ਬਸੰਤ ਸਵਰਗ ਲੋਕ ਹੈ, ਬਸੰਤ ਦਾ ਆਖਰੀ ਅਰਥ ਹੈ ਬਸਣਾ ਉੱਥੇ, ਬਸੰਤ ਰੁੱਤ ਨਹੀਂ। ਕਹਿੰਦੇ ਨੇ ਸਵਰਗ ਲੋਕ ਹੈ, ਤੇਰੇ ਕੋਲ ਇਹੋ ਜਿਹਾ ਘਰ ਹੋਵੇ ਸੋਹਣਾ ਜਿਹੜਾ ਸਵਰਗ ਲੋਕ ਦੀ ਤਰ੍ਹਾਂ ਹੋਵੇ, ਭਾਵ ਉਸ ਘਰ ਦੇ ਵਿੱਚ ਹਰ ਇੱਕ ਸੁਵਿਧਾ ਹੋਵੇ ਤੇਰੇ ਲਈ। ਬਸੰਤ ਸਵਰਗ ਲੋਕ ਹੈ, ਜਿੱਤ ਤੇ ਪ੍ਰਿਥਵੀ ਨਾਉ ਖੱਟਣਾ। ਉੱਥੇ ਵੀ ਬਾਬਾ ਜੀ ਕਹਿੰਦੇ ਨੇ ਤੂੰ ਸਾਰੀ ਨੌ ਖੰਡ ਪ੍ਰਿਥਵੀ ਜਿੱਤ ਲਵੇ, ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਿਸਰੰਤ ਹਰ ਗੋਪਾਲ ਹੈ। ਜੇ ਹਰੀ ਗੋਪਾਲ ਪ੍ਰਭੂ ਪ੍ਰਮਾਤਮਾ ਨੂੰ ਭੁੱਲ ਗਿਆ, ਸਵਰਗ ਵਰਗੇ ਘਰ ਦੇ ਵਿੱਚ ਰਹਿੰਦਾ ਹੋਇਆ ਨਵਾਂ ਖੰਡਾਂ ਦਾ ਰਾਜ ਵੀ ਕਮਾਉਂਦਾ। ਬਾਬਾ ਜੀ ਕਹਿਣਗੇ ਕਿ ਤੂੰ ਜੰਗਲ ਦੇ ਵਿੱਚ ਭਟਕਦਾ ਪਿਆ, ਉਦਿਆਨ ਦੇ ਵਿੱਚ ਭਟਕਦਾ ਪਿਆ, ਰੱਬ ਨੂੰ ਭੁਲਾ ਕੇ।
ਬਸਤ ਸਵਰਗ ਲੋਕੈ ਜਿਤ ਤੇ ਪ੍ਰਿਥਵੀ ਨਾਉ ਖੰਡਣੈ, ਬਿਸਰਤ ਹਰ ਗੋਪਾਲੈ ਨਾਨਕ ਤੇ ਪ੍ਰਾਣੀ। ਉਦਿਆਨ ਭ੍ਰਮਣ, ਉਦਿਆਨ ਕਹਿੰਦੇ ਨੇ ਜੰਗਲ ਵਿੱਚ। ਕਹਿੰਦੇ ਨੇ ਇੰਨਾ ਕੁਝ ਪ੍ਰਾਪਤ ਕਰਨ ਤੋਂ ਬਾਅਦ ਮਾਨੋ ਬੰਦਾ ਜੰਗਲ ਦੇ ਵਿੱਚ ਹੀ ਭਟਕਦਾ ਪਿਆ, ਜਿਹਨੂੰ ਕੁਝ ਨਜ਼ਰ ਨਹੀਂ ਆਉਂਦਾ। ਇੱਕ ਬਚਨ ਹੋਰ ਪ੍ਰਮਾਣ ਦੇਵਾਂ ਮੈਂ ਆਪ ਜੀ ਨੂੰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਦੁਆਰੀ। ਅਗਲਾ ਬਚਨ ਪੜੋ। ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਕਹਿੰਦੇ ਪਰਮੇਸ਼ਰ ਦੇ ਸਿਮਰਨ ਤੋਂ ਬਿਨਾ, ਨਾਮ ਤੋਂ ਬਿਨਾ ਜੀਵਨ ਐਸਾ ਹੈ ਜਿਸ ਤਰ੍ਹਾਂ ਸੱਪ ਦਾ ਜੀਵਨ ਹੁੰਦਾ ਹੈ ਜੀ। ਲੰਮੀ ਉਮਰ ਹੋ ਜਾਏਗੀ। ਸੱਪ ਲੰਮੀ ਉਮਰ ਭੋਗਦਾ ਹੈ ਤੇ ਉਹਦੇ ਕੋਲ ਹੈ ਕੀ ਜੀ? ਕੀ ਹੈ ਸੱਪ ਦੇ ਕੋਲ ਜੀ? ਜ਼ਹਿਰ ਹੈ। ਦੇਖੋ ਮਾਤਾ ਜੀ ਨੇ ਜਵਾਬ ਦਿੱਤਾ, ਜ਼ਹਿਰ ਹੈ, ਵਿਸ਼ ਹੈ। ਬਾਬਾ ਜੀ ਕਹਿੰਦੇ ਨੇ ਉਹ ਲੰਮੀ ਉਮਰ ਭੋਗਦਾ ਪਿਆ ਏ, ਪਰ ਯਾਦ ਰੱਖਣਾ ਅੰਮ੍ਰਿਤ ਨਹੀਂ ਇਕੱਠਾ ਕਰਦਾ ਪਿਆ ਏ, ਵਿਸ਼ ਇਕੱਠਾ ਕਰਦਾ ਪਿਆ ਏ। ਤੇ ਜਿਹੜਾ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾ ਜੀਵਨ ਭੋਗਦਾ ਪਿਆ, ਸਮਝ ਲੈਣਾ ਉਸ ਸੱਪ ਦੇ ਬਰਾਬਰ ਹੈ ਜਿਵੇਂ ਵਿਸ਼ ਉਹ ਇਕੱਠੀ ਕਰਦਾ ਪਿਆ ਏ, ਉਹ ਵਿਓ ਕੱਢਦਾ ਏ। ਤੇ ਜਦੋਂ ਤੇਰੇ ਨਾਲ ਗੱਲਬਾਤ ਕਰੀਏ ਤੂੰ ਵੀ ਅੰਦਰੋਂ ਗੰਦ ਹੀ ਕੱਢਦਾ ਏ, ਜ਼ਹਿਰ ਹੀ ਕੱਢਦਾ ਏ। ਹਰ ਬਿਸਰਤ ਸਦਾ ਖੁਆਰੀ। ਬਾਬਾ ਜੀ ਕਹਿੰਦੇ ਨੇ ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜ਼ਾਰੀ, ਨਵ ਖੰਡਨ ਕੋ ਰਾਜ ਕਮਾਵੇ, ਅੰਤ ਚਲੈ ਗੋਹਾਰੀ। ਰੱਬ ਭੁੱਲ ਗਿਆ, ਵਾਹਿਗੁਰੂ ਭੁੱਲ ਗਿਆ। ਬਾਬਾ ਜੀ ਕਹਿੰਦੇ ਨੇ ਨਵਾਂ ਖੰਡਾਂ ਦਾ ਰਾਜ ਭਾਗ ਵੀ ਤੈਨੂੰ ਮਿਲ ਗਿਆ, ਜੀਤੂ। ਸਾਰੇ ਤੈਨੂੰ ਜੇਤੂ ਕਹਿਣਗੇ, ਨਵਾਂ ਖੰਡਾਂ ਦਾ ਰਾਜਾ ਹੈ, ਜੇਤੂ ਹੈ। ਪਰ ਬਾਬਾ ਜੀ ਕਹਿੰਦੇ ਨੇ ਸਭ ਕੁਝ ਹੋਣ ਤੋਂ ਬਾਅਦ ਅੰਤ ਵੇਲੇ ਹਾਰ ਕੇ ਹੀ ਜਾਏਗਾ। ਕਿਉਂ? ਕਿਉਂਕਿ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਤੇਰੇ ਕੋਲ ਨਹੀਂ ਹੈ। ਤੈਨੂੰ ਦੋਸ਼ੀ ਕਰਾਰ ਦਿੱਤਾ ਜਾਏਗਾ। ਤੂੰ ਗੰਦਗੀਆਂ ਦੇ ਕੀੜਿਆਂ ਵਿੱਚੋਂ ਨੀਚ ਕੀੜਾ ਥਾਪ ਕੇ ਤੈਨੂੰ ਦੋਸ਼ੀ ਕਰਾਰ ਦਿੱਤਾ ਜਾਏਗਾ। ਇਸ ਕਰਕੇ ਕਹਿੰਦਾ ਕੁਝ ਸਮਾਂ ਜਦੋਂ ਆਉਂਦੇ ਹੋ, ਆਪਣੀ ਦੁਕਾਨਾਂ ਆਦਿ ਤੇ ਜਾਂਦੇ ਹੋ, ਅੱਧਾ ਘੰਟਾ ਪੰਦਰਾਂ ਮਿੰਟ ਜ਼ਰੂਰ ਗੁਰੂ ਦੇ ਦਰ ਤੇ ਬਹਿ ਕੇ ਗੁਰੂ ਗੁਰੂ ਜਪ ਕੇ ਜਾਇਆ ਕਰੋ। ਕਿਉਂ? ਮੈਂ ਫਿਰ ਕਹਾਂ, ਕੱਲੀ ਆਪਣੀ ਨਾ ਗੁਰੂ ਨੂੰ ਸੁਣਾਓ, ਕੁਛ ਘੜੀ ਗੁਰੂ ਦੇ ਚਰਨਾਂ ਦੇ ਵਿੱਚ ਬਹਿ ਕੇ ਗੁਰੂ ਦੀ ਵੀ ਸੁਣੋ, ਗੁਰੂ ਕਹਿਣਾ ਕੀ ਚਾਹੁੰਦਾ ਹੈ। ਜਿਸ ਦਿਨ ਗੁਰੂ ਦੀ ਸੁਣ ਕੇ ਮੰਨਣਾ ਸ਼ੁਰੂ ਕਰ ਦੇਵੇਗਾ, ਜਿਨ੍ਹਾਂ ਦੁੱਖਾਂ ਦੇ ਕਰਕੇ ਤੂੰ ਦਿਨ ਰਾਤ ਰੋਂਦਾ ਪਿਆ, ਬਾਬਾ ਜੀ ਕਹਿੰਦੇ ਨੇ ਸਾਰਿਆਂ ਦੀ ਨਿਵਰਤੀ ਹੋ ਜਾਏਗੀ। ਤੈਨੂੰ ਗੁਰੂ ਦੱਸੇਗਾ ਦੁੱਖ ਕਿੱਥੋਂ ਪੈਦਾ ਹੁੰਦੇ ਨੇ।
ਕਿੱਥੋਂ ਰੋਗ ਪੈਦਾ ਹੁੰਦੇ ਨੇ, ਇਹ ਗੁਰੂ ਦੱਸੇਗਾ। ਪਰ ਜਦੋਂ ਸਿੱਖਿਆ ਗ੍ਰਹਿਣ ਕਰੇਗਾ, ਸੰਗਤ ਵਿੱਚ ਆਏਗਾ, ਬਾਣੀ ਪੜ੍ਹੇਗਾ, ਬਾਣੀ ਦੀ ਵਿਚਾਰ ਸੁਣੇਗਾ, ਤਾਂ ਇਸ ਗੱਲ ਦੀ ਸਮਝ ਪਏਗੀ ਸਾਡਾ ਕੀ ਹਾਲਾਤ ਬਣੇ ਨੇ। ਦੁਕਾਨ ਤੇ ਚੱਲੇ ਜੀ, ਮੈਂ ਚੱਲਿਆ ਦੁਕਾਨ ਤੇ ਨਿਕਲਦਾ ਜੀ, ਮੈਂ ਗੁਰਦੁਆਰੇ ਮੱਥਾ ਟੇਕਦਾ ਜਾ ਰਿਹਾ, ਆਇਆ ਤੇ ਪੈਸੇ ਪਾਏ ਇੱਧਰ, ਪਤਾ ਹੀ ਨਹੀਂ ਲੱਗਿਆ ਕੀ ਗੁਰਦੁਆਰੇ ਹੈ, ਕੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੈ, ਕੀ ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤਾ, ਕੋਈ ਪਤਾ ਨਹੀਂ। ਆਏ ਇਸੇ ਤਰ੍ਹਾਂ ਮੱਥਾ ਟੇਕ ਕੇ ਚਲੇ ਗਏ, ਨਾ ਕਥਾ ਸੁਣਿਆ ਨਾ ਕੀਰਤਨ, ਪਤਾ ਹੀ ਨਹੀਂ ਲੱਗਿਆ ਬਾਬਾ ਜੀ ਸਾਨੂੰ ਕੀ ਕਹਿੰਦੇ ਪਏ ਨੇ। ਪਤਾ ਤੇ ਤਾਂ ਲੱਗੇਗਾ ਜਦੋਂ ਸੰਗਤ ਦੇ ਵਿੱਚ ਬਹਿ ਕੇ ਗੁਰੂ ਦੇ ਬਚਨਾਂ ਨੂੰ ਗ੍ਰਹਿਣ ਕਰੇਗਾ, ਸੁਣੇਗਾ ਤਾਂ ਪਤਾ ਹੀ ਨਹੀਂ ਲੱਗੇਗਾ। ਬੰਦਾ ਤਿਆਰ ਘਰੋਂ ਹੋ ਕੇ ਨਿਕਲਦਾ ਏ, ਛੇਤੀ ਛੇਤੀ ਭੱਜਦਾ ਏ, ਤੁਰਦਾ ਏ, ਬਸ ਪੰਜ ਸੱਤ ਮਿੰਟ ਤੇ ਕਰਕੇ ਤੇ ਫਿਰ ਆਪਣੇ ਕੰਮ ਧੰਦਿਆਂ ਤੇ ਨਿਕਲ ਜਾਂਦਾ ਏ। ਬਾਬਾ ਜੀ ਕਿਰਤ ਕਰਨ ਦੀ ਮਨਾ ਨਹੀਂ ਕਰਦੇ, ਪਰ ਬਾਬਾ ਜੀ ਕਹਿੰਦੇ ਨੇ ਕਿਰਤ ਕਰਨ ਦੇ ਨਾਲ ਨਾਲ ਜਿਹੜਾ ਕਿਰਤ ਦੇਣ ਵਾਲਾ ਉਸ ਨੂੰ ਵੀ ਯਾਦ ਰੱਖ। ਜਿਹੜਾ ਸਾਰੇ ਬ੍ਰਹਿਮੰਡਾਂ ਨੂੰ ਬਣਾਉਣ ਵਾਲਾ ਹੈ ਉਸ ਦੇ ਲਈ ਟਾਈਮ ਨਹੀਂ ਹੈ। ਤਾਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸੁਖਮਨੀ ਦੇ, ਸੋ ਕਿਉ ਵਿਸਰੈ ਜਿਹਨੇ ਸਭ ਕੁਛ ਦਿਆ, ਕਿਉਂ ਉਸ ਨੂੰ ਭੁੱਲ ਗਿਆ ਜਿਹਨੇ ਸਾਰਾ ਕੁਝ ਮਾਲਕ ਨੇ ਦਿੱਤਾ ਹੈ। ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ, ਫਿਰ ਮੈਂ ਬਚਨ ਦੁਹਰਾਉਣ ਲੱਗਿਆ ਜੀ, ਕਹਿੰਦੇ ਲੰਮੀ ਉਮਰ ਚ ਚਾਰ ਯੁੱਗ ਹੋਵੇ, ਚਾਰ ਦੀ ਦਸ ਗੁਣਾ ਚਾਲੀ ਯੁੱਗ ਹੋ ਜਾਵੇ, ਨਵਾਂ ਖੰਡਾਂ ਦਾ ਤੂੰ ਰਾਜ ਕਮਾਉਂਦਾ ਹੋਵੇ, ਸਾਰੇ ਤੇਰੇ ਮਗਰ ਮਗਰ ਤੁਰਦੇ ਹੋਣ, ਪਿੱਛੇ ਪਿੱਛੇ ਤੁਰਦੇ ਹੋਣ, ਭਾਉ ਸਾਰਿਆਂ ਤੇ ਤੇਰਾ ਹੁਕਮ ਚੱਲਦਾ ਹੋਵੇ, ਸਾਰੇ ਤੇਰੀ ਵਡਿਆਈਆਂ ਜਸ ਸੋਭਾ ਕਰਨ। ਪਰ ਬਾਬਾ ਜੀ ਕਹਿੰਦੇ ਨੇ ਜੇ ਗੁਰੂ ਨਾਨਕ ਦੀ ਨਜ਼ਰ ਦੇ ਵਿੱਚ ਨਹੀਂ ਆਇਆ, ਰੱਬ ਦੀ ਨਜ਼ਰ 'ਚ ਨਹੀਂ ਆਇਆ, ਕਿਰਪਾ ਦੀ, ਬਾਬਾ ਜੀ ਕਹਿੰਦੇ ਨੇ ਇੰਨਾ ਕੁਝ ਪ੍ਰਾਪਤ ਕਰਕੇ ਵੀ ਕਿਸੇ ਕੰਮ ਦਾ ਨਹੀਂ ਹੈ। ਸ੍ਰੀ ਰਾਗ ਆਰੰਭ ਹੁੰਦਾ ਹੈ ਜੀ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਰਾਗ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਬੜਾ ਪਿਆਰਾ ਬਚਨ ਕਿਹਾ, ਕਹਿੰਦੇ ਨਾ ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਏਡਾ ਵੱਡਾ ਘਰ ਹੋਵੇ ਮੇਰਾ, ਮੋਤੀਆਂ ਦੇ ਨਾਲ ਜੜਿਆ ਹੋਇਆ ਮੰਦਰ ਘਰ ਹੋਵੇ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾ, ਇੱਟਾਂ ਦੀ ਥਾਂ ਤੇ ਰਤਨ ਜੜੇ ਹੋਣ, ਕਸਤੂਰ ਕੁੰਗੂ ਅਗਨ ਚੰਦਨ ਲੀਪ ਆਵੇ ਚਾਹੇ, ਇਹ ਸਾਰਾ ਕੁਝ ਚੰਦਨ ਆਦਿਕ ਦੇ ਨਾਲ ਖੁਸ਼ਬੂ ਦੇ ਨਾਲ ਲੇਪਿਆ ਹੋਵੇ। ਮੈਂ ਦੁਨੀਆ ਦਾ ਇੰਨਾ ਅਮੀਰ ਬੰਦਾ ਹੋਵਾਂ, ਪਰ ਗੁਰੂ ਨਾਨਕ ਬਾਬਾ ਜੀ ਕਹਿੰਦੇ ਦਾਤਾ ਜੀ ਇੰਨੀਆਂ ਦਾਤਾਂ ਝੋਲੀ 'ਚ ਪਾ ਕੇ ਇੱਕ ਰਹਿਮਤ ਬਣਾ ਕੇ ਰੱਖੀ ਕੀ ਇੰਨਾ ਕੁਝ ਪ੍ਰਾਪਤ ਕਰਨ ਤੋਂ ਬਾਅਦ ਵੀ ਮੈਂ ਤੈਨੂੰ ਯਾਦ ਰੱਖਾਂ, ਤੈਨੂੰ ਕਦੇ ਵੀ ਨਾ ਭੁੱਲਾਂ ਮੈਂ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ, ਮਤ ਦੇਖ ਭੂਲਾ ਵੀਸਰੈ, ਤੇਰਾ ਚਿੱਤ ਨਾ ਆਵੇ ਨਾਉ। ਦਾਤਾ ਕਿਰਪਾ ਕਰੀ, ਜਦੋਂ ਸੁੱਖ ਮਿਲ ਜਾਂਦੇ ਨੇ ਅਸੀਂ ਤੈਨੂੰ ਭੁੱਲ ਜਾਂਦੇ ਹਾਂ, ਇੰਨਾ ਕੁਛ ਦੇ ਕੇ ਕਿਰਪਾ ਬਣਾਈ ਰੱਖੀ, ਮੈਂ ਤੈਨੂੰ ਕਦੇ ਵੀ ਨਾ ਭੁੱਲਾਂ। ਕਿਉਂ? ਜੇ ਤੈਨੂੰ ਭੁੱਲ ਗਿਆ ਮੈਂ ਕੀੜਿਆਂ ਦੇ ਵਿੱਚ ਥਾਪਿਆ ਜਾਵਾਂਗਾ।
ਤੇ ਮੇਰੇ ਤੇ ਰੱਬ ਨੂੰ ਭੁੱਲਣ ਦਾ ਦੋਸ਼ ਮੇਰੇ ਮੱਥੇ ਤੇ ਲਾਇਆ ਜਾਏਗਾ। ਕੀਟਾ ਅੰਦਰ ਕੀਟ ਕਰ, ਨੀਚ ਕੀੜਾ ਗੰਦਗੀ ਦਾ, ਦੋਸ਼ੀ ਦੋਸਤ ਰੇ। ਅਖੀਰਲੇ ਬਚਨ ਨੇ ਬਾਬਾ ਜੀ ਦੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ। ਬਾਬਾ ਜੀ ਨੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਬਾਬਾ ਜੀ ਕਹਿੰਦੇ ਨੇ ਤੂੰ ਅਰਦਾਸ ਕਰ ਮਾਲਕ ਦੇ ਚਰਨਾਂ 'ਚ, ਉਹ ਨਿਰਗੁਣ ਵਾਲਿਆਂ ਨੂੰ ਵੀ ਗੁਣਵਾਨ ਕਰਨ ਵਾਲਾ ਹੈ ਮਾਲਕ। ਜੇ ਆਪਣੇ ਦੋਸ਼ ਦਾ ਤੈਨੂੰ ਪਤਾ ਲੱਗਿਆ, ਗੁਨਾਹ ਦਾ ਪਤਾ ਲੱਗਿਆ, ਮਾਲਕ ਦੇ ਚਰਨਾਂ ਦੇ ਵਿੱਚ ਖੜਾ ਹੋ ਕੇ ਉਸ ਦੋਸ਼ ਨੂੰ ਕਬੂਲ ਕਰ। ਜਦੋਂ ਤੂੰ ਉਸ ਦੋਸ਼ ਨੂੰ, ਗੁਰੂ ਨੂੰ, ਗੁਨਾਹ ਨੂੰ ਕਬੂਲ ਕਰ ਲਵੇਗਾ, ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ ਰੱਬ ਐਸਾ ਹੈ ਨਿਰਗੁਣਿਆਂ ਨੂੰ ਵੀ ਗੁਣਵੰਤੇ ਬਣਾ ਦਿੰਦਾ ਹੈ ਜੀ। ਆਖੋ ਸਤਨਾਮ। ਨਾਨਕ ਗੁਣਵੰਤੇ ਤੇ ਹੈ ਹੀ ਹੈ, ਉਹਨਾਂ ਨੂੰ ਗੁਣ ਦਿੰਦਾ। ਨਾਨਕ, ਗੁਰੂ ਨਾਨਕ ਬਾਬਾ ਜੀ ਕਹਿੰਦੇ ਪਏ ਨੇ ਨਿਰਗੁਣ ਹਾਂਜੀ, ਨਿਰਗੁਣ ਗੁਣ ਕਰੇ ਨਿਰਗੁਣਿਆਂ ਨੂੰ ਗੁਣਵਾਨ ਕਰਦੇ ਨੇ, ਗੁਣਵੰਤਿਆਂ ਗੁਣ ਦੇ ਉਹਦੇ ਚਰਨਾਂ ਵਿੱਚ ਝੁੱਕ। ਤੇ ਅਖੀਰ ਤੇ ਕਹਿੰਦੇ ਨੇ ਤੇਹਾ ਕੋਈ ਨਾ ਸੁਝਈ, ਤੇਹਾ ਕੋਈ ਨਾ ਸੁਝਈ, ਤੇਰੇ ਵਰਗਾ ਕੋਈ ਹੋਰ ਮੈਨੂੰ ਨਜ਼ਰ ਨਹੀਂ ਆਉਂਦਾ, ਮੈਨੂੰ ਸੂਝਦਾ ਨਹੀਂ। ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਈ ਕਰੇ। ਦਾਤਾ ਜੀ ਉਹ ਤੇਰੇ ਵਰਗਾ ਕੌਣ ਹੋ ਸਕਦਾ ਹੈ ਜਿਹੜਾ ਨਿਰਗੁਣਵੰਤਾਂ ਨੂੰ ਵੀ ਤੂੰ ਗੁਣਵਾਨ ਕਰਦਾ ਹੈ। ਗੁਣਵਾਨ ਕਰਨ ਵਾਲਾ, ਗੁਣ ਬਖਸ਼ਣ ਵਾਲਾ ਤੂੰ ਹੀ ਹੈ। ਤੇ ਨਹੀਂ ਤੇ ਲੋਕੀ ਤੇ ਉਹਨੇ ਉੱਪਰ ਚੜਿਆ ਹੋਵੇ ਤੇ ਉਹਨੂੰ ਵੀ ਥੱਲੇ ਡਿਗਾਉਣ ਦਾ ਯਤਨ ਕਰਦੇ ਨੇ।
ਬੋਲੇ ਸੋ ਨਿਹਾਲ।
ਉਹ ਨਿਰਗੁਣ ਜਿਹੜੇ ਨੇ ਉਹਨਾਂ ਨੂੰ ਵੀ ਗੁਣਵਾਨ ਬਣਾਉਣ ਵਾਲਾ ਹੈ। ਇਸ ਕਰਕੇ ਬੇਨਤੀ ਕਰਾਂ, ਆਪਣੇ ਕਾਰ ਵਿਹਾਰ ਕਰੋ, ਆਪਣੇ ਕਾਰਜ ਕਰੋ। ਮਹਾਂਪੁਰਖ ਕਹਿੰਦੇ ਨੇ ਚੌਵੀ ਘੰਟਿਆਂ ਦੇ ਵਿੱਚ ਬੰਦਗੀ ਕਰਨ ਵਾਲੇ, ਨਾਮ ਜਪਣ ਵਾਲੇ, ਉਹ ਗੱਲ ਤੇ ਹੈ। ਬਾਬਾ ਜੀ ਨੇ ਤਿੰਨ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਤਿੰਨ ਸਿਧਾਂਤ ਦਿੱਤੇ। ਕਿਰਤ ਕਰਨੀ, ਵਿਹਲੇ ਨਹੀਂ ਰਹਿਣਾ। ਗੁਰੂ ਨਾਨਕ ਬਾਬਾ ਜੀ ਜਿਨ੍ਹਾਂ ਦਾ ਆਗਮਨ ਪੁਰਬ ਹੈ, ਕਹਿੰਦੇ ਨੇ ਵਿਹਲੇ ਨਹੀਂ ਰਹਿਣਾ, ਵਿਹਲੜ ਨਹੀਂ ਰਹਿਣਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਿੱਥੇ ਉਦਾਸੀਆਂ ਕੀਤੀਆਂ, ਉੱਥੇ ਅਖੀਰਲਾ ਸਮਾਂ ਤਕਰੀਬਨ ਅਠਾਰਾਂ ਸਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਦੀ ਧਰਤੀ ਤੇ ਖੇਤੀ ਕਰਦੇ ਰਹੇ। ਮੈਂ ਇੱਕ ਦਿਨ ਕਿਹਾ ਸੀ, ਗੁਰੂ ਨਾਨਕ ਦੀਆਂ ਫੋਟੋਆਂ ਕਾਲਪਨਿਕ ਬਣਾਏ, ਕੋਈ ਗੁਰੂ ਨਾਨਕ ਦੇ ਘਰ ਦੇ ਵਿੱਚ ਮੂਰਤ ਦੀ ਪੂਜਾ ਨਹੀਂ ਹੈ, ਜਾਂ ਇੰਜ ਕਹਿ ਲਈਏ ਵੀ ਕਿਸੇ ਵੀ ਧਰਮ ਦੇ ਵਿੱਚ ਮੂਰਤਾਂ ਬਣਾਈਆਂ ਹੋਈਆਂ ਨੇ, ਕੋਈ ਵੀ ਨਹੀਂ ਕਹਿ ਸਕਦਾ ਹੈ ਕਿ ਰੱਬ ਦੀ ਅਸਲੀ ਮੂਰਤ ਹੈ, ਕਿਉਂਕਿ ਰੱਬ ਨੂੰ ਕਿਸੇ ਨੇ ਵੇਖਿਆ ਹੀ ਨਹੀਂ ਅੱਜ ਤੱਕ। ਮਹਿਸੂਸ ਕੀਤਾ ਜਾ ਸਕਦਾ ਹੈ, ਉਹਦੀ ਕੋਈ ਮੂਰਤ ਨਹੀਂ ਹੈ। ਗੁਰੂ ਨਾਨਕ ਨੂੰ ਕਿਤੇ ਸੱਪ ਦੇ ਉੱਪਰ ਬਿਠਾ ਕੇ, ਕਿਤੇ ਮਿਰਗਸ਼ਾਲਾ ਦੇ ਉੱਪਰ ਬਿਠਾ ਕੇ ਮਾਲਾ ਦਿੱਤੀ ਹੋਈ, ਕਮੰਡਲ ਹੱਥ ਦੇ ਵਿੱਚ ਦਿੱਤਾ ਹੋਇਆ ਹੈ। ਓਏ ਕਮੰਡਲ ਹੱਥ ਵਿੱਚ ਦੇਣ ਵਾਲਿਓ, ਗੁਰੂ ਨਾਨਕ ਇੰਜ ਨਹੀਂ। ਗੁਰੂ ਨਾਨਕ ਆਪ ਖੇਤਾਂ ਦੇ ਵਿੱਚ ਖੇਤੀ ਕਰਦਾ ਹੁੰਦਾ ਸੀ ਤੇ ਖੇਤਾਂ ਵਿੱਚ ਕੰਮ ਕਰਨ ਵਾਲੇ ਕਿਸਾਨਾਂ ਤੋਂ ਪੁੱਛ ਕੇ ਵੇਖਣਾ ਉਹਨਾਂ ਦੇ ਹਾਲਾਤ ਕਿਹੋ ਜਿਹੇ ਹੁੰਦੇ ਨੇ। ਮਿੱਟੀ ਵਿੱਚ ਮਿੱਟੀ ਬਣਨਾ ਪੈਂਦਾ ਹੈ।
ਉੱਪਰ ਤੋਂ ਲੈ ਕੇ ਥੱਲੇ ਤੱਕ ਮਿੱਟੀ ਵਿੱਚ ਲਿਬੜਿਆ ਰਹਿੰਦਾ ਹੈ। ਜਦੋਂ ਆਪਣੇ ਘਰਾਂ ਦੇ ਵਿੱਚ ਅਸੀਂ ਸੁਣਦੇ ਹਾਂ ਨਾ, ਹੁਣ ਸਰਦੀਆਂ ਦੇ ਵਿੱਚ ਵੀ ਜਾਂ ਗਰਮੀਆਂ ਦੇ ਵਿੱਚ, ਉਦੋਂ ਕਿਸਾਨ ਖੇਤੀ ਕਰਨ ਵਾਲਾ ਭਰੀ ਧੁੱਪ ਦੇ ਧੁੱਪ ਦੇ ਵਿੱਚ ਜਾ ਕੇ ਖੇਤਾਂ ਦੇ ਵਿੱਚ ਗੜਾਈ ਕਰਦਾ ਹੈ ਤੇ ਕਿਰਸਾਨੀ ਕਰਦਾ ਹੈ, ਸਾਡੇ ਲਈ ਅਨਾਜ ਪੈਦਾ ਕਰਦਾ ਹੈ। ਤਾਂ ਹੀ ਤੇ ਗੁਰੂ ਨਾਨਕ ਬਾਬਾ ਜੀ ਜਦੋਂ ਆਏ ਸਨ ਨਾ, ਖੇਤਾਂ ਵਿੱਚੋਂ ਆ ਰਹੇ ਸਨ, ਤੇ ਭਾਈ ਲਹਿਣਾ ਪਛਾਣ ਨਹੀਂ ਪਾਏ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ। ਅੱਜ ਦੇ ਸਾਧ ਨਹੀਂ ਹੋਏ ਕਿ ਜਿਨ੍ਹਾਂ ਨੇ ਲੰਮੇ ਝੱਗੇ ਪਾਏ ਹੋਣ, ਲੰਬਾ ਚੋਲਾ ਪਾਇਆ ਹੋਵੇ, ਦਾਗ ਇੱਕ ਨਾ ਹੋਵੇ। ਗੁਰੂ ਨਾਨਕ ਬਾਬਾ ਜੀ ਇੰਨੇ ਸਾਦਗੀ ਦੇ ਵਿੱਚ ਸਨ, ਖੇਤਾਂ ਵਿੱਚੋਂ ਕੰਮ ਕਰਕੇ ਆਂਦੇ, ਗੁਰੂ ਨਾਨਕ ਨੂੰ ਹੀ ਭਾਈ ਲਹਿਣਾ ਪੁੱਛਦੇ ਨੇ ਕਿ ਗੁਰੂ ਨਾਨਕ ਦੀ ਧਰਮਸਾਲ ਜਾਣਾ, ਗੁਰੂ ਨਾਨਕ ਕਿੱਥੇ ਮਿਲਣਗੇ? ਇਹਨਾਂ ਸਾਦਗੀ ਦਾ ਜੀਵਨ। ਆ ਫੋਟੋਆਂ ਬਣਾਈਆਂ ਨੇ, ਇਹਨਾਂ ਦੇ ਅੱਗੇ ਮੱਥੇ ਟੇਕੀ ਜਾਂਦੇ ਹਾਂ ਦਿਨ ਰਾਤ, ਪ੍ਰਤੀਕ ਦੇ ਤੌਰ ਤੇ ਠੀਕ ਹੈ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਮੂਰਤੀ ਪੂਜਾ ਮਨਾਹੀ ਹੈ। ਬਿਲਕੁਲ ਪ੍ਰਤੀਕ ਦੇ ਤੌਰ ਤੇ ਘਰ ਦੇ ਵਿੱਚ ਲਗਾਓ, ਮੱਥੇ ਨਾ ਟੇਕੋ। ਮੱਥਾ ਟੇਕਣਾ, ਗੁਰਬਾਣੀ ਦਾ ਗੁਟਕਾ ਰੱਖੋ, ਉਸ ਨੂੰ ਮੱਥਾ ਨਿਵਾਓ, ਸੀਸ ਨਿਵਾਓ। ਪ੍ਰਤੀਕ ਦੇ ਤੌਰ ਤੇ ਤੁਹਾਡੇ ਘਰ ਦੇ ਵਿੱਚ ਲੱਗੀ ਹੋਵੇ, ਭਾਵ ਨੂੰ ਵੇਖ ਕੇ ਗੁਰੂ ਚੇਤੇ ਆਉਂਦਾ ਹੋਵੇ, ਪਰ ਗੁਰੂ ਨਾਨਕ ਦੇ ਘਰ ਦੇ ਵਿੱਚ ਮੂਰਤ ਪੂਜਾ ਨੂੰ ਮਨਾਹੀ ਹੈ, ਮੂਰਤਾਂ ਨੂੰ ਮੱਥਾ ਟੇਕਣਾ ਮਨਾਹੀ ਹੈ। ਉਹ ਕਹਿੰਦੇ ਨੇ ਨਹੀਂ, ਇਹ ਰੱਬ ਦੀ ਮੂਰਤ। ਕਿੰਨੇ ਗੁਰੂ ਨਾਨਕ ਨੂੰ ਕਿਹੜੇ ਕੈਮਰੇ ਹੁੰਦੇ ਸਨ ਉਦੋਂ ਬਾਬਾ ਜੀ ਦੇ ਟਾਈਮ ਤੇ? ਲੋਕਾਂ ਨੇ ਬਣਾਤੀਆਂ। ਇੱਥੋਂ ਤੱਕ ਕਿ ਰੱਖੜੀ ਦਾ ਤਿਉਹਾਰ ਬਾਅਦ ਚ ਸ਼ੁਰੂ ਹੁੰਦਾ ਏ। ਲੋਕਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਰੱਖੜੀ ਬੰਨ੍ਹਦਿਆਂ ਭੈਣ ਬੇਬੇ ਨਾਨਕੀ ਨੂੰ ਵਿਖਾ ਦਿੱਤਾ ਏ, ਲੋਕਾਂ ਨੇ ਉਹ ਵਿਖਾ ਦਿੱਤਾ ਹੈ। ਕਹਿਣ ਦਾ ਭਾਵ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਮਾਲਾ ਫੜ ਕੇ ਕਮੰਡਲ ਲੈ ਕੇ ਆਦਿਕ ਦਿਖਾਉਂਦੇ ਨੇ। ਗੁਰੂ ਨਾਨਕ ਨੇ ਅਠਾਰਾਂ ਸਾਲ, ਹੁਣ ਸੰਗਤਾਂ ਜਾ ਰਹੀਆਂ ਨੇ ਕਰਤਾਰਪੁਰ ਦਰਸ਼ਨ ਕਰਨ ਵਾਸਤੇ, ਮੇਲੇ ਕਰਨ ਵਾਸਤੇ, ਬਾਬਾ ਜੀ ਦੇ ਆਗਮਨ ਪੁਰਬ ਤੇ ਦਰਸ਼ਨ ਕਰਨ ਵਾਸਤੇ ਗੁਰੂ ਨਾਨਕ ਦੇ ਚਰਨ ਛੋਹ ਪ੍ਰਾਪਤ ਜਿਹੜੀ ਸਥਾਨ ਹੈ, ਜਗ੍ਹਾ ਹੈ, ਉੱਥੇ ਸੰਗਤਾਂ ਜਾ ਰਹੀਆਂ ਨੇ। ਕਰਤਾਰਪੁਰ ਕੋਰੀਡੋਰ ਖੋਲਿਆ ਗਿਆ, ਉੱਥੇ ਜਾ ਰਹੀਆਂ ਨੇ ਦਰਸ਼ਨ ਕਰਕੇ। ਉੱਥੇ ਪਤਾ ਨਹੀਂ ਕਿੰਨੀ ਜ਼ਮੀਨ ਰਾਏ ਬੁਲਾਰ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਨਾਂ ਨਾਲ ਲਾਈ। ਬਾਬਾ ਜੀ ਅਠਾਰਾਂ ਸਾਲ, ਕਹਿਣਾ ਸੌਖਾ, ਅਠਾਰਾਂ ਸਾਲ ਖੇਤੀ ਕਰਦੇ ਰਹੇ ਬਾਬਾ ਜੀ। ਤੇ ਕੋਈ ਵੀ ਫੋਟੋ ਬਾਬਾ ਜੀ ਦੀ ਦੇਖ ਲਓ, ਖੇਤੀ ਕਰਦਿਆਂ ਹੈ, ਏਦਾਂ ਬਿਠਾ ਰੱਖਿਆ ਗੁਰੂ ਨਾਨਕ ਜਿੱਦਾਂ ਮਾਲਾ ਹੀ ਲੈ ਕੇ ਬੈਠਿਆ ਹੋਵੇ। ਗੁਰੂ ਨਾਨਕ ਨੇ ਕਿਹਾ, ਵੇਲੜ ਨਹੀਂ ਚਾਹੀਦਾ ਮੈਨੂੰ, ਮੇਰੇ ਘਰ ਦੇ ਵਿੱਚ ਕੀਰਤ ਪ੍ਰਧਾਨ ਹੈ। ਜੋ ਸਿੱਖ ਹੋਵੇ, ਮਨੁੱਖਤਾ ਹੋਵੇ, ਕੀਰਤੀ ਹੋਵੇ, ਵੇਲੜ ਨਹੀਂ ਹੋਣਾ ਚਾਹੀਦਾ ਹੈ। ਇਸ ਕਰਕੇ ਬਾਬਾ ਜੀ ਨੇ ਸਭ ਤੋਂ ਪਹਿਲਾਂ ਕਿਹਾ ਕਿਰਤ ਕਰਨੀ, ਕਿਰਤ ਤੋਂ ਬਾਅਦ ਨਾਮ ਰੱਖਿਆ। ਕਹਿੰਦੇ ਕਿਰਤ ਕਰਦਿਆਂ ਕਰਦਿਆਂ ਨਾਮ ਜਪੀ, ਉਸ ਰੱਬ ਨੂੰ ਨਾ ਭੁੱਲੀ ਜਿਸ ਨੇ ਕਿਰਤ ਦੀ। ਫਿਰ ਨਾਲ ਕਹਿੰਦੇ ਨੇ ਕਿਰਤ ਕਰਦਿਆਂ ਨਾਮ ਜਪਦਿਆਂ ਜੋ ਕਮਾਏਗਾ ਉਹ ਸਾਰਾ ਆਪਣੇ ਘਰ ਦੇ ਵਿੱਚ ਨਹੀਂ ਰੱਖਣਾ, ਉਸ ਵਿੱਚ ਆਪਣੇ ਪਰਿਵਾਰ ਦਾ ਗੁਜ਼ਾਰਾ ਵੀ ਕਰਨਾ, ਜੇ ਵੱਧ ਉਸ ਵਿੱਚੋਂ ਹੈ ਕੁਛ ਕੱਢ ਕੇ ਗਰੀਬਾਂ ਦੀ, ਲੋੜਵੰਦਾਂ ਦੀ ਸੇਵਾ ਵੀ ਕਰਨੀ ਹੈ। ਆਖੋ ਸਤਨਾਮ।
ਬੋਲੇ ਸੋ
ਕਿਰਤ ਕਰਨੀ, ਨਾਮ ਜਪਣਾ, ਅੱਗੇ ਕੀ ਹੈ ਜੀ? ਵੰਡ ਛਕਣਾ। ਇਹ ਉਪਦੇਸ਼ ਹੈ ਗੁਰੂ ਨਾਨਕ ਬਾਬਾ ਜੀ ਦਾ, ਜਿਨ੍ਹਾਂ ਦਾ ਪਾਵਨ ਪ੍ਰਕਾਸ਼ ਗੁਰਪੁਰਬ ਮਨਾਉਣ ਵਾਸਤੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਵਿੱਚ ਰੋਜ਼ਾਨਾ ਹਾਜ਼ਰੀ ਲਵਾ ਰਹੇ ਹਾਂ। ਇਸ ਕਰਕੇ ਬਾਬਾ ਜੀ ਕਹਿੰਦੇ ਨੇ ਉਹਦੇ ਵਰਗਾ ਕੋਈ ਨਹੀਂ, ਉਹ ਨਿਰਗੁਣਿਆਰਿਆਂ ਨੂੰ ਵੀ ਗੁਣਵੰਤਿਆਂ ਕਰਨ ਵਾਲਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ। ਕੱਲ੍ਹ ਨੂੰ ਅੱਠਵੀਂ ਪੌੜੀ ਜਿਹੜੀ ਹੈ ਸੁਣੀਐ ਦੀ ਆਰੰਭ ਹੋਏਗੀ। ਹੁਣ ਤੁਸੀਂ ਸੁਣ ਲਿਆ, ਜੇ ਚੰਗੀ ਗੱਲ ਲੱਗੀ ਨਾ, ਰੱਬ ਨੇ ਦੋ ਕੰਨ ਦਿੱਤੇ ਨੇ, ਇਧਰੋਂ ਇੱਧਰ ਨਾ ਕੱਢਦੇ ਹੋਏ ਇੱਧਰ ਹੱਥ ਲਾ ਕੇ ਅੰਦਰ ਉਸ ਨੂੰ ਵਸਾ ਲੈਣਾ। ਇੱਕ ਮੂਰਤੀਕਾਰ ਆਇਆ, ਕਹਿੰਦੇ ਉਸਨੇ ਮੂਰਤੀਕਾਰ ਨੇ ਤਿੰਨ ਮੂਰਤੀਆਂ ਲਿਆ ਕੇ ਆਇਆ ਰਾਜੇ ਦੇ ਦਰਬਾਰ ਦੇ ਵਿੱਚ ਆ ਕੇ ਕਹਿੰਦਾ ਇਹਨਾਂ ਦੇ ਮੁੱਲ ਪਾਵੇ ਕੋਈ। ਫਿਰ ਇੱਕ ਨੇ ਖੜੇ ਹੋ ਕੇ ਮੁੱਲ ਪਾਏ, ਤਿੰਨ ਮੂਰਤੀਆਂ ਇੱਕੋ ਜਿਹੀਆਂ ਬਣਾਈਆਂ, ਇੱਕ ਦੇ ਵਿੱਚ ਤਿੱਲਾ ਪਾਇਆ ਤੇ ਇਧਰੋਂ ਕੰਨ ਚੋਂ ਨਿਕਲ ਗਿਆ, ਕਹਿੰਦੇ ਕੋਡੀ ਇਹਦਾ ਮੁੱਲ ਹੈ। ਦੂਜੀ ਵਿੱਚ ਪਾਇਆ, ਮੂੰਹ ਚੋਂ ਨਿਕਲ ਗਿਆ, ਕਹਿੰਦੇ ਨੇ ਤੀਜੀ ਦੇ ਵਿੱਚ ਪਾਇਆ, ਜਿੰਨੇ ਵੀ ਪਾਏ ਉਹ ਅੰਦਰ ਰੁਕ ਗਏ, ਕਹਿੰਦੇ ਨੇ ਇਹ ਬੇਮੁੱਲ ਹੈ, ਇਸ ਦਾ ਮੁੱਲ ਹੀ ਨਹੀਂ ਪੈ ਸਕਦਾ, ਕਿਉਂਕਿ ਸਾਰਾ ਕੁਝ ਆਪਣੇ ਅੰਦਰ ਸਮਾ ਜਾਂਦੀ ਹੈ। ਕਹਿਣ ਦਾ ਭਾਵ ਜਿਹੜੇ ਸੁਣ ਕੇ ਮੰਨ ਲੈਂਦੇ ਨੇ, ਸੁਣ ਲਿਆ ਤੁਸੀਂ ਗੁਰੂ ਦੇ ਬਚਨਾਂ ਨੂੰ ਸੁਣਿਆ ਤੇ ਸੁਣਨ ਤੋਂ ਬਾਅਦ ਉਹਨਾਂ ਤੇ ਪਹਿਰਾ ਦੇਣ ਦਾ ਯਤਨ ਕਰੋ, ਉਹਨਾਂ ਨੂੰ ਮੰਨਣ ਦਾ ਯਤਨ ਕਰੋ। ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਕੱਲ ਸੁਣੀਐ ਦੀ ਪੌੜੀ ਆਰੰਭ ਹੋਏਗੀ ਜੀ, ਉਹਦੀ ਵਿਚਾਰ ਕੱਲ ਦੇ ਦੀਵਾਨ ਵਿੱਚ ਆਪਾਂ ਹਾਜ਼ਰੀ ਲਵਾਵਾਂਗੇ। ਸਾਰੇ ਗੁਰੂ ਦਰਬਾਰ 'ਚ ਹਾਜ਼ਰੀ ਲਵਾਇਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਪ੍ਰੇਮ ਸਤਿਕਾਰ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ।